ਤੁਸੀਂ ਦੇਖ ਰਹੇ ਹੋ Time News Punjab ਤੇ ਮੈਂ ਹਾਂ ਬਲਵਿੰਦਰ ਸਿੰਘ ਰਤੇਵਾਲੀਆ। ਤੁਸੀਂ ਹਰ ਰੋਜ਼ ਮੇਰੇ ਨਾਲ ਜੁੜਦੇ ਰਹਿੰਦੇ ਹੋ ਤੇ ਮੈਂ ਨਵੀਂ ਤੋਂ ਨਵੀਆਂ ਖਬਰਾਂ ਤੁਹਾਡੇ ਤੱਕ ਪਹੁੰਚਾਉਣ ਦੀ ਕਰਦਾ ਕੋਸ਼ਿਸ਼। ਅੱਜ ਪਹੁੰਚੇ ਹਾਂ ਪਿੰਡ ਠੱਠੀ ਖਾਰਾ, ਉਹ ਪਿੰਡ ਆ ਗੁਰੂਆਂ ਦਾ ਜਿੱਥੇ ਕਿ ਝੂਲਣੇ ਮਹਿਲ ਵੀ ਆ ਤੇ ਝੂਲਣੇ ਮਹਿਲ ਪਿੰਡ ਬੜਾ ਮਸ਼ਹੂਰ, ਪੰਜਾਬ ਦਾ ਨਹੀਂ ਪੂਰੀ ਦੁਨੀਆ ਦੇ ਵਿੱਚ ਨਾਮ ਮਸ਼ਹੂਰ ਹੈ ਇਸ ਪਿੰਡ ਦਾ, ਕਿਉਂਕਿ ਗੁਰੂ ਸਾਹਿਬ ਨੇ ਇੱਥੇ ਝੂਲਣੇ ਮਹਿਲਾਂ ਨੂੰ ਝੂਲਾ ਕੇ ਦਿਖਾਇਆ ਸੀ ਤੇ ਝੂਲੇ ਅੱਜ ਵੀ ਉੱਥੇ ਆਉਂਦੇ ਆ। ਤੇ ਜਿਹੜੀਆਂ ਅੱਜ ਤੁਹਾਨੂੰ ਅਸੀਂ ਤਸਵੀਰਾਂ ਉਸ ਪਿੰਡ ਦੀਆਂ ਦਿਖਾਉਣ ਲੱਗੇ ਆ, ਇੱਕ ਕਹਾਵਤ ਸੀ, ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਹੀਆ, ਪਰ ਉਹ ਬਠਿੰਡੇ ਵਾਲੀਆਂ ਝੀਲਾਂ ਜਿਹੜੀਆਂ ਇਸ ਪਿੰਡ ਦੇ ਵਿੱਚ ਬਣੀਆਂ ਹੋਈਆਂ। ਪਿੰਡ ਦੇ ਵਿੱਚ ਮਕਾਨ ਜਿਹੜੇ ਆ ਉਹ ਡਿੱਗ- ਡਿੱਗਣ ਦੀ ਤਦਾਦ ਵਿੱਚ ਪਹੁੰਚੇ ਹੋਏ ਨੇ, ਕੁਝ ਮਕਾਨ ਡਿੱਗ ਚੁੱਕੇ ਨੇ ਤੇ ਕਈਆਂ ਦੇ ਅੰਦਰ ਪਾਣੀ ਵੀ ਵੜਿਆ ਹੋਇਆ ਸੀ। ਵੀਰ ਜੀ ਦੇ ਨਾਲ ਗੱਲਬਾਤ ਕਰਦੇ ਆ, ਕਿੰਨੇ ਸਮੇਂ ਤੋਂ ਇਸ ਪਿੰਡ ਦੀ ਜਿਹੜੀ ਆ ਇਹ ਬਦਕਿਸਮਤੀ ਹੈ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪ ਜੀ ਦਾ ਨਾਂ ਕੀ ਹੈ?
ਮੇਰਾ ਨਾਮ ਜੋਧਵੀਰ ਸਿੰਘ ਜੀ।
ਜੋਧਵੀਰ ਸਿੰਘ ਜੀ, ਕਿੰਨੇ ਚਿਰ ਤੋਂ ਇਹ ਤੁਹਾਡੇ ਪਿੰਡ ਦੇ ਇਹ ਹਾਲਾਤ ਹੈ?
ਕਾਫੀ ਸਮੇਂ ਤੋਂ ਆਈ ਆਉਂਦੇ ਆ, ਫਾਰਮ ਭਰ ਕੇ ਲੈ ਜਾਂਦੇ ਆ ਪੱਕੇ ਕਮਰਿਆਂ ਵਾਸਤੇ।
ਜੀ। ਸਰਕਾਰਾਂ ਬੜੇ ਵਾਅਦੇ ਕਰਦੀਆਂ ਸੀ ਕਿ ਪੱਕੀ ਛੱਤ ਦੇਣ ਦਾ ਵਾਅਦਾ ਕੀਤਾ ਸੀ ਸਰਕਾਰਾਂ ਨੇ, ਚਾਹੇ ਮੌਜੂਦਾ ਸਰਕਾਰ ਤੇ ਚਾਹੇ ਪਿਛਲੀਆਂ ਸਰਕਾਰਾਂ ਸੀ। ਜਿਹੜੀ ਪਿਛਲੀ ਸਰਕਾਰ ਸੀ ਕਾਂਗਰਸ ਦੀ ਸੀ, ਉਸ ਤੋਂ ਪਹਿਲਾਂ ਅਕਾਲੀ ਸਰਕਾਰ ਸੀ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਕੀ ਇੱਕ ਬਦਲੇ ਦੀ ਸਰਕਾਰ ਤੁਸੀਂ ਲੈ ਕੇ ਆਏ ਸੀ ਪੰਜਾਬ ਦੇ ਵਿੱਚ ਕਿ ਬਦਲ ਕੇ ਸਿਸਟਮ ਨੂੰ ਬਦਲ ਕੇ ਰੱਖ ਦੂਗੀ? ਕਿੰਨਾ ਕੁ ਸਰਕਾਰ ਨੇ ਸਿਸਟਮ ਬਦਲਿਆ ਤੇ ਕਿੰਨੇ ਕੁ ਲੋਕਾਂ ਦੇ ਨਵੇਂ ਮਕਾਨ ਬਣੇ ਆ?
ਵੇਖੋ ਜੀ, ਹੱਲੇ ਤੱਕ ਤੇ ਕੋਈ ਵੀ ਨਹੀਂ ਬਣਿਆ। ਜਦੋਂ ਤੱਕ ਮੈਂ ਹੋਸ਼ ਸੰਭਾਲੀ ਹਲੇ ਤੱਕ ਨਹੀਂ ਬਣਿਆ ਹੈ ਤੇ ਨਾ ਮੇਰੇ ਹਿਸਾਬ ਨਾਲ ਅਗਾਂਹ ਬਣਨਾ ਹੀ ਹੈ ਜਿੰਨੀਆਂ ਸਰਕਾਰਾਂ ਆਉਣਗੀਆਂ ਜੀ।
ਜੀ। ਕਿੰਨੇ ਕੁ ਘਰ ਆ ਤੁਸੀਂ ਮੈਨੂੰ ਜਿਹੜੇ ਦਿਖਾਏ ਆ ਜਿਹੜੇ ਡੁੱਬਣ ਦੀ ਤਾਦਾਦ ਵਿੱਚ ਆ ਤੇ ਡਿੱਗਣ ਦੀ ਤਾਦਾਦ ਵਿੱਚ ਆ?
ਹੁਣ ਇਹ ਆ ਜੀ ਤੀਹ ਪੈਂਤੀ ਘਰ ਹੋਣੇ ਆ ਜੀ।
ਤੇ ਤੁਸੀਂ ਇੱਕ ਗੁਰਦੁਆਰਾ ਸਾਹਿਬ ਦੇ ਬਾਰੇ ਗੱਲ ਕਰ ਰਹੇ ਸੀ ਕਿ ਗੁਰਦੁਆਰਾ ਸਾਹਿਬ ਵਾਲੀ ਸਾਈਡ ਹੈ ਜਿਹੜੀ, ਉੱਥੇ ਵੀ ਸੀ ਕਿ ਸ੍ਰੀ ਦਰਬਾਰ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਤੁਹਾਡੇ ਪਿੰਡ ਦੇ ਵਿੱਚ, ਉਸ ਗੁਰਦੁਆਰੇ ਸਾਹਿਬ ਵਾਲੀ ਗਲੀ ਦਾ ਵੀ ਮੰਦਾ ਹਾਲ ਹੈ।
ਬਹੁਤ ਮੰਦਾ ਜੀ, ਛੋਟੇ ਛੋਟੇ ਬੱਚੇ ਗੁਰਦੁਆਰੇ ਜਾਂਦੇ ਆ ਤੇ ਪਹੁੰਚੇ ਟੰਗ ਟੰਗ ਕੇ ਵਿੱਚੋਂ ਦੀ ਲੰਘਦੇ ਆ ਜੀ।
ਜੀ। ਤੇ ਕਿੰਨੇ ਘਰ ਇਹੋ ਜਿਹੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਚਲਾ ਜਾਂਦਾ ਬਾਰਿਸ਼ਾਂ ਦੇ ਕਰਕੇ?
ਹੈਗੇ ਜੀ ਵੀਹ ਪੰਜੀ ਘਰ ਹੈਗੇ ਆ ਜੀ।
ਤੇ ਸਰਕਾਰ ਨੇ ਅੱਜ ਤੱਕ, ਤੁਸੀਂ ਸਰਕਾਰ ਤੱਕ ਗੱਲ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਸਰ- ਕਦੇ ਕੋਈ ਦੂਜਾ ਸਰਕਾਰ ਤੁਹਾਡੇ ਤੱਕ ਪਹੁੰਚੀ ਨਹੀਂ? ਕੋਈ ਪਿੰਡ ਦੇ ਸਰਪੰਚ ਆ ਜਾਂ ਮੈਂਬਰ ਆ, ਆਪਾਂ ਉਹਨਾਂ ਤੱਕ ਗੱਲ ਪਹੁੰਚਾਉਂਦੇ ਤੇ ਅੱਗੇ ਗੱਲ ਪਹੁੰਚਾਉਂਦੇ ਆ, ਫਿਰ ਸਰਕਾਰਾਂ ਇਹਦੀ ਜ਼ਿੰਮੇਵਾਰੀ ਲੈਂਦੀਆਂ ਇਹਨੂੰ ਠੀਕ ਕਰਨ ਦਾ, ਤੇ ਕੀ ਅੱਜ ਤੱਕ ਇਹ ਹੋਇਆ ਨਹੀਂ ਠੀਕ?
ਦੇਖੋ ਜੀ, ਸਰਪੰਚ ਮੈਂਬਰ ਤੇ ਵਿਚਾਰੇ ਕੋਸ਼ਿਸ਼ਾਂ ਤੇ ਬਹੁਤ ਕਰਦੇ ਆ ਪਿੰਡ ਦੇ ਹਾਲਾਤ ਬਦਲਣ ਨੂੰ, ਲੇਕਿਨ ਸਰਕਾਰ ਨਹੀਂ ਜਿਹੜੀ ਕਿਸੇ ਪਾਸੇ ਲੱਗਣ ਦਿੰਦੀ।
ਜੀ। ਜੀ। ਜੀ।
ਹੁਣ ਸਰਕਾਰ ਕੁਛ ਮੈਂਬਰਾਂ ਸਰਪੰਚਾਂ ਨੂੰ ਵਿਚਾਰਿਆਂ ਨੂੰ ਦੇਣਗੇ ਤੇ ਉਹ ਪਿੰਡ ਦਾ ਵਿਕਾਸ ਬਣਾਉਣਗੇ ਜੀ।
ਜੀ। ਤੇ ਇੱਕ ਜਿਹੜੀ ਆਟਾ ਦਾਲ ਸਕੀਮ ਸੀਗੀ ਪੰਜਾਬ ਦੀ, ਉਹ ਤੁਹਾਨੂੰ ਆਟਾ ਦਾਲ ਸਕੀਮ ਸਰਕਾਰ ਨੇ ਕਿਹਾ ਸੀ ਕਿ ਅਸੀਂ ਕਾਰਾਂ ਹਾਇਰ ਕਰ ਲਈਆਂ, ਤੁਹਾਡੇ ਘਰੋਂ ਘਰੀ ਆ ਕੇ ਤੁਹਾਨੂੰ ਆਟੇ ਦੇ ਥੈਲੇ ਦੇ ਕੇ ਜਾਣਗੇ, ਉਹ ਆਟਾ ਹੋਊਗਾ ਜਿਹੜਾ ਅਸੀਂ ਆਪ ਖਾਂਦੇ ਹਾਂ। ਸਰਕਾਰ ਨੇ ਇਹ ਗੱਲ ਕਹੀ ਸੀ ਕਿ ਤੁਹਾਡੇ ਤੱਕ ਆਟਾ ਮਿਲਦਾ?
ਬਿਲਕੁਲ ਨਹੀਂ ਜੀ, ਹਲੇ ਤੱਕ ਤੇ ਕੋਈ ਸਕੀਮ ਇਹੋ ਜਿਹੀ ਸੁਣੀ ਨਹੀਂ ਹੈ ਤੇ ਨਾ ਹੀ ਸਾਡੇ ਆਈ ਹੈ ਜੀ।
ਜੀ।
ਹਾਂਜੀ।
ਤੇ ਪੈਨਸ਼ਨ ਜਿਹੜੀ ਬੀਬੀਆਂ ਨੂੰ ਪੈਨਸ਼ਨ ਦਾ ਵਾਅਦਾ ਕੀਤਾ ਸੀ ਕਿ ਅਸੀਂ ਪੱਚੀ ਸੌ ਰੁਪਏ ਪੈਨਸ਼ਨ ਕਰ ਦਿਆਂਗੇ, ਕਿ ਬੀਬੀਆਂ ਨੂੰ ਪੈਨਸ਼ਨ ਵੀ ਮਿਲ ਰਹੀ ਹੈ?
ਦੇਖੋ ਸਰ, ਹਲੇ ਤੇ ਪੰਦਰਾਂ ਸੌ ਜਿਹੜੀ ਪੈਨਸ਼ਨ ਆਉਂਦੀ ਉਹ ਦੋ ਮਹੀਨੇ ਮਿਲਦੀ ਹੈ ਜੇ, ਪੱਚੀ ਸੌ ਕਿੱਥੋਂ ਕਰਨਗੇ ਜੀ ਇਹ?
ਜੀ। ਤੇ ਬੀਬੀਆਂ ਨੂੰ ਜਿਹੜਾ ਰਸੋਈ ਭੱਤਾ ਦੇਣ ਦਾ ਵਾਅਦਾ ਕੀਤਾ ਸੀ ਸਰਕਾਰ ਨੇ, ਕੀ ਤੁਹਾਨੂੰ ਮਿਲਿਆ?
ਹਾਂਜੀ, ਇਹ ਉਹਦੇ ਲਈ ਬੈਂਕ 'ਚ ਜਮ੍ਹਾਂ ਵਿਚਾਰੀਆਂ ਕਢਾਉਣ ਹੀ ਨਹੀਂ ਡਈਆਂ ਤੇ।
ਅੱਛਾ, ਕੀ
ਹਾਂਜੀ, ਵਰਤੇ ਨਹੀਂ ਜਾਂਦੇ ਉਹਨਾਂ ਦੇ ਤੇ।
ਵਰਤੇ ਨਹੀਂ ਜਾਂਦੇ?
ਹਾਂਜੀ, ਉਹ ਭਗਵੰਤ ਮਾਨ ਨੇ ਜ਼ਿਆਦੇ ਪਾਤੇ ਨਾ, ਤਾਂ ਕਰਕੇ।
ਪੈਸੇ ਜ਼ਿਆਦਾ ਪਾਤੇ।
ਹਾਂਜੀ।
ਇਹ ਮੈਨੂੰ ਲੱਗਦਾ ਕੇ ਵਾਈ ਸੀ ਦੂਰੀ ਵਾਰੀ ਕਰਾਉਣੀ ਪੈਣੀ ਹੈ, ਕਿਤੇ ਇਨਕਮ ਟੈਕਸ ਵਾਲੇ ਰੇਡ ਨਾ ਮਾਰ ਲੈਣ। ਇਸ ਕਰਕੇ ਬੀਬੀਆਂ ਪੈਸੇ ਕਹਿੰਦਾ ਘੱਟ ਘਟਾ ਕੇ ਲਿਆਉਂਦੀਆਂ।
ਹਾਂਜੀ।
ਇਨਕਮ ਟੈਕਸ ਤੋਂ ਵੀ ਡਰ ਲੱਗਦਾ ਨਾ ਅੱਜ ਕੱਲ੍ਹ।
ਬਿਲਕੁਲ ਜੀ।
ਤੇ ਇੱਕ ਦੂਸਰੀ ਗੱਲ ਇੱਕ ਮੈਂ ਤੁਹਾਨੂੰ ਪੁੱਛਣ ਲੱਗਿਆ ਕਿ ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਯੁੱਧ ਚੱਲਿਆ ਹੋਇਆ ਨਸ਼ਿਆਂ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਸਰਕਾਰ ਯੁੱਧ ਚਲਾ ਰਹੀ ਹੈ, ਤੇ ਨਸ਼ਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪੰਜਾਬ ਦੇ ਵਿੱਚ? ਕੀ ਤੁਸੀਂ ਖਬਰਾਂ ਸੁਣਦੇ ਹੋ, ਪੜ੍ਹਦੇ ਹੋ, ਤੇ ਤੁਹਾਡੇ ਏਰੀਆ ਦੇ ਵਿੱਚ ਅੱਗੇ ਨਾਲੋਂ ਨਸ਼ਾ ਵਧਿਆ ਜਾਂ ਘਟਿਆ?
ਵੇਖੋ ਜੀ, ਹਲੇ ਤੱਕ ਤੇ ਕੋਈ ਨਹੀਂ ਘਟਿਆ। ਇਹ ਨਸ਼ਾ ਅੱਜ ਕਹੀ ਜਾਂਦੇ ਲੋਕ ਤੇ ਉਹ ਜਿਹੜੇ ਨਸ਼ਾ ਕਰਦੇ ਆ ਲੋਕ ਜਾਂ ਵੇਚਦੇ, ਉਹਨਾਂ ਹਲੇ ਛੋਟੇ ਛੋਟੇ ਜਵਾਕ ਵੀ ਵੇਖ ਕੇ ਗਾੜੀ ਆਪਣੀ ਜ਼ਿੰਦਗੀ ਬਰਬਾਦ ਕਰਨਗੇ।
ਜੀ, ਜੀ।
ਹਲੇ ਇਹਦੇ ਤੇ ਕੋਈ ਰੋਕ ਨਹੀਂ ਲੱਗੀ, ਇਹਦੇ ਤੇ ਰੋਕ ਲੱਗ ਜੂਗੀ ਤੇ ਸਭ ਤੋਂ ਵਧੀਆ ਗੱਲ ਹੈ। ਹਲੇ ਕਹੀ ਜਾਂਦੇ, ਲਾਈ ਨਹੀਂ ਜੀ।
ਸਰਕਾਰ ਨੇ ਇੱਕ ਮੁਹੱਲਾ ਕਲੀਨਿਕ ਸਕੀਮ ਸ਼ੁਰੂ ਕੀਤੀ ਸੀ ਤੇ ਭਗਵੰਤ ਮਾਨ ਸਾਹਿਬ ਨੇ ਇਹ ਵੀ ਗੱਲ ਕਹੀ ਸੀ ਕਿ ਮੇਰੇ ਕਿ ਮੈਂ ਅਮਰੀਕਾ ਦੇ ਵਿੱਚ ਵੀ ਜਲਦੀ ਤੋਂ ਜਲਦੀ ਮੁੱਢਲੀ ਸਹਾਇਤਾ ਜਿਹੜੀ ਉਹਨਾਂ ਨੂੰ ਦਿੱਤੀ ਜਾਵੇ, ਜੇ ਕੋਈ ਪੇਸ਼ੈਂਟ ਬਿਮਾਰ ਹੁੰਦਾ, ਕਿਉਂਕਿ ਪਰਿਵਾਰ ਦੇ ਵਿੱਚ ਕੋਈ ਬਿਮਾਰ ਹੁੰਦਾ ਤਾਂ ਉਹਨੂੰ ਜਲਦੀ ਤੋਂ ਜਲਦੀ ਮੁੱਢਲੀ ਸਹਾਇਤਾ ਮਿਲ ਜੇ, ਮੌਕੇ ਤੇ ਮੈਡੀਸਨ ਮਿਲ ਜੇ ਉਹਨੂੰ। ਕੀ ਤੁਹਾਡੇ ਪਿੰਡ ਵੀ ਕੋਈ ਇਸ ਤਰ੍ਹਾਂ ਦੀ ਮੈਡੀਸਨ ਦਾ, ਜਿਸ ਤਰ੍ਹਾਂ ਮੁਹੱਲਾ ਕਲੀਨਿਕ ਬਣਾਇਆ ਗਿਆ, ਤੁਹਾਡੇ ਪਿੰਡ ਦੇ ਵਿੱਚ ਵੀ ਮੁਹੱਲਾ ਕਲੀਨਿਕ ਬਣਿਆ?
ਨਹੀਂ ਜੀ, ਬਿਲਕੁਲ ਨਹੀਂ ਜੀ ਬਣਿਆ, ਹਲੇ ਤੱਕ ਤੇ ਨਹੀਂ ਬਣਿਆ ਜੀ। ਤਰਨ ਤਾਰਨ ਜਾਣਾ ਪੈਂਦਾ ਜੀ ਜ਼ਿਲ੍ਹੇ 'ਚ।
ਇਹ ਪਿੰਡ ਪਿੰਡ ਤਾਂ ਕਹਿੰਦੇ ਬਹੁਤ ਮਸ਼ਹੂਰ ਹੈ, ਗੁਰੂ ਸਾਹਿਬ ਦੇ ਨਾਲ ਜੁੜਿਆ ਹੋਇਆ।
ਉੱਥੇ
ਕਿਹੜੇ ਗੁਰੂ ਸਾਹਿਬ ਨੇ ਇਹ ਮ, ਪਿੰਡ?
ਗੁਰੂ ਅਰਜਨ ਦੇਵ ਜੀ ਮਹਾਰਾਜ ਨਾਲ ਜੁੜਿਆ ਹੈ ਜੀ, ਝੂਲਣੇ ਮਹਿਲ ਗੁਰਦੁਆਰਾ ਜੀ।
ਜੀ। ਝੂਲਣੇ ਮਹਿਲ ਗੁਰਦੁਆਰਾ ਜਿਹੜਾ ਹੈਗਾ ਬੜਾ ਮਸ਼ਹੂਰ ਪਿੰਡ ਹੈ ਇਹ, ਮੈਂ ਫਿਰ ਦੁਹਰਾ ਦਿੰਦਾ, ਵਰਲਡ ਦੇ ਵਿੱਚ ਫੇਮਸ ਆ, ਲੇਕਿਨ ਇਸ ਪਿੰਡ ਦੀ ਬਦਕਿਸਮਤ ਇਹ ਹੈ ਕਿ ਇਸ ਪਿੰਡ ਦੇ ਵਿੱਚ ਵਿਕਾਸ ਨਹੀਂ ਹੋਇਆ। ਮੇਰੇ ਨਾਲ ਵੀਰ ਜੀ ਨੇ ਗੱਲਬਾਤ ਕੀਤੀ ਹੈ, ਇਹਦੇ ਨਾਲ ਮੈਂ ਵੀਡੀਓ ਵੀ ਮੈਂਸ਼ਨ ਕਰ ਦੂੰਗਾ, ਕਿਉਂਕਿ ਜਿਹੜਾ ਵਿਕਾਸ ਆ ਉਹ ਸਰਕਾਰਾਂ ਹੀ ਵਿਕਾਸ ਕਰਾਉਂਦੀਆਂ। ਮੈਂ ਵੀਰ ਜੀ ਨਾਲ ਗੱਲਬਾਤ ਕਰਦਾ ਕਿ ਜਿਹੜਾ ਆਟਾ ਦਾਲ ਸਕੀਮ ਹੈ ਉਹ ਕਿਸ ਸਰਕਾਰ ਨੇ ਸ਼ੁਰੂ ਕੀਤੀ ਸੀ, ਤੁਹਾਨੂੰ ਉਦੋਂ ਮਿਲਦੀ ਸੀ ਜ਼ਿਆਦਾ ਜਾਂ ਹੁਣ ਮਿਲ ਰਹੀ ਹੈ ਸਮੇਂ ਸਿਰ? ਸਮੇਂ ਸਿਰ ਕਿਹੜੀਆਂ ਸਰਕਾਰਾਂ ਦੇ ਵਿੱਚ ਕੀ ਮਿਲਿਆ ਤੁਹਾਨੂੰ?
ਬਾਦਲ ਸਰਕਾਰ ਰਹੀ ਟਾਈਮ ਆ ਰਹੀ ਆਉਂਦੀ ਸੀ ਆਟਾ ਦਾਲ ਹੁਣ।
ਜੀ।
ਚਲੋ ਹੁਣ ਵੀ ਆਉਂਦੀ ਆ, ਲੇਕਿਨ ਦੋ ਮਹੀਨੇ ਆ ਗਈ, ਤਿੰਨ ਮਹੀਨੇ ਆ ਗਈ।
ਬਾਦਲ ਸਾਹਿਬ ਦੀ ਸਰਕਾਰ ਮੌਕੇ, ਅਸੀਂ ਕਿਸੇ ਪਾਰਟੀ ਨਾਲ ਨਹੀਂ, ਅਸੀਂ ਸਿਰਫ ਤੁਹਾਡੇ ਕੋਲੋਂ ਇਹ ਪੁੱਛਣਾ ਚਾਹੁੰਦੇ ਕਿ ਬਾਦਲ ਸਾਹਿਬ ਦੀ ਸਰਕਾਰ ਚੰਗੀ ਸੀ ਜਾਂ ਕੈਪਟਨ ਅ- ਅਮਰਿੰਦਰ ਸਿੰਘ ਦੀ ਚੰਗੀ ਸੀ, ਜਾਂ ਉਸ ਤੋਂ ਪਹਿਲਾਂ ਬੀਬੀ ਭੱਠਲ ਰਹਿ ਚੁੱਕੀ ਸੀ ਉਹ ਚੰਗੀ ਸੀ, ਜਾਂ ਇਸ ਟਾਈਮ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਤੁਸੀਂ ਕਿਹੜੀ ਸਰਕਾਰ ਨੂੰ ਚੰਗਾ ਪਸੰਦ ਕਰਦੇ ਹੋ?
ਅਕਾਲੀ ਦਲ ਸਰਕਾਰ ਸਹੀ ਸੀਗੀ ਜੀ।
ਜੀ।
ਉਦੋਂ ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਸਿਸਟਮ ਵੀ ਸਾਰਾ ਸਹੀ ਸੀ ਤੇ ਗਲੀਆਂ ਨਾਲੀਆਂ ਦਾ ਵੀ ਬਿਲਕੁਲ ਸਹੀ ਸੀ।
ਜੀ। ਉਦੋਂ ਸਕਾਲਰਸ਼ਿਪ ਮਿਲਦੀ ਸੀ, ਕਿ ਬੱਚਿਆਂ ਨੂੰ ਅੱਜ ਵੀ ਸਕਾਲਰਸ਼ਿਪ ਮਿਲ ਰਹੀ ਹੈ?
ਨਹੀਂ ਜੀ।
ਕਿੰਨੇ ਚਿਰ ਤੋਂ ਬੱਚਿਆਂ ਨੂੰ ਸਕਾਲਰਸ਼ਿਪ ਨਹੀਂ ਮਿਲ ਰਹੀ?
ਕਾਫੀ ਟਾਈਮ ਤੋਂ ਹੋ ਗਿਆ ਨਾ ਜੀ।
ਤੇ ਸਰਕਾਰ ਤਾਂ ਬੜੇ ਦਾਅਵੇ ਕਰਦੀ ਕਿ ਅਸੀਂ ਤਾਂ ਬੜੀ ਉੱਚ ਪੱਧਰੀ ਤੌਰ ਤੇ ਜਿਹੜੀ ਐਜੂਕੇਸ਼ਨ ਨੂੰ ਅੱਗੇ ਲੈ ਕੇ ਜਾ ਰਹੇ ਹਾਂ, ਅਸੀਂ ਸਰਕਾਰ ਤੱਕ ਮੈਡੀਕਲ ਸਹੂਲਤਾਂ ਪਹੁੰਚਾ ਰਹੇ ਹਾਂ, ਪਰ ਇਹ ਪਿੰਡ ਹੈ ਵਾਂਝਾ ਹਜੇ ਤੱਕ। ਕੈਮਰਾਮੈਨ ਦੇ ਨਾਲ ਬਲਵਿੰਦਰ ਸਿੰਘ ਰਤੇਵਾਲੀਆ, ਖਾਰਾ ਠੱਠੀ।